ਸਾਜੀ ਨਵਾਜੀ ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀਓ, ਵਡਭਾਗੀ ਹੋ ਜੋ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਵਿੱਚ ਆਪ ਜੀ ਆਪਣੇ ਜੀਵਨ ਦਾ ਲਾਹਾ ਪ੍ਰਾਪਤ ਕਰਨ ਵਾਸਤੇ ਪਹੁੰਚੇ ਹੋ, ਵਡਭਾਗੀ ਹੋ। ਪਾਤਸ਼ਾਹ ਪਾਵਨ ਗੁਰਬਾਣੀ ਦੇ ਵਿੱਚ ਫਰਮਾਨ ਕਰਦੇ ਨੇ, ਰਾਗ ਸੋਰਠ, ਭਗਤ ਕਬੀਰ ਜੀ। ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਈ। ਓਇਲੇ ਜਾਰੇ ਓਇਲੇ ਗਾਡੇ, ਤੇਰੀ ਗਤ ਦੋਹੂੰ ਨਾ ਪਾਈ। ਕਬੀਰ ਸਾਹਿਬ ਸਮਝਾਉਣਾ ਕਰਦੇ ਨੇ, ਕਹਿੰਦੇ ਨੇ ਕਿ ਜਿਹੜੇ ਹਿੰਦੂ ਲੋਕ ਆ ਨਾ, ਉਹ ਬੁੱਤਾਂ ਦੀ ਪੂਜਾ ਕਰ ਕਰਕੇ ਖੁਆਰ ਹੋ ਰਹੇ ਨੇ ਤੇ ਮੁਸਲਮਾਨ ਮੱਕੇ ਵਿੱਚ ਹੀ ਰੱਬ ਸਮਝ ਰਹੇ ਨੇ ਤੇ ਉਹਨੂੰ ਹੀ ਸਜਦਾ ਕਰੀ ਜਾ ਰਹੇ ਨੇ। ਓਇਲੇ ਜਾਰੇ ਓਇਲੇ ਗਾਡੇ, ਤੇਰੀ ਗਤ ਦੋਹੂੰ ਨਾ ਪਾਈ। ਹਿੰਦੂਆਂ ਨੇ ਆਪਣੇ ਮੁਰਦੇ ਸਾੜ ਦਿੱਤੇ ਤੇ ਮੁਸਲਮਾਨਾਂ ਨੇ ਦੱਬ ਦਿੱਤੇ। ਇਸੇ ਵਿੱਚ ਹੀ ਝਗੜਦੇ ਰਹੇ ਕਿ ਸੱਚਾ ਕੌਣ ਹੈ, ਤੂੰ ਕਿਹੋ ਜਿਹਾ, ਇਹ ਸਮਝ ਦੋਹਾਂ ਧਿਰਾਂ ਨੂੰ ਨਹੀਂ ਪਈ। ਸਾਹਿਬ ਕਹਿੰਦੇ ਕਿ ਸਾਰੇ ਜੀਵਾਂ ਨੇ ਆਪੋ ਆਪਣੀਆਂ ਵੰਡੀਆਂ ਪਾ ਲਈਆਂ। ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਨੇ ਇੱਕ ਓੰਕਾਰ ਦਾ ਉਪਦੇਸ਼ ਦਿੱਤਾ, ਉਹਨਾਂ ਨੇ ਹਿੰਦੂਆਂ ਨੂੰ ਵੀ ਗਿਆਨ ਦਿੱਤਾ, ਮੁਸਲਮਾਨਾਂ ਨੂੰ ਵੀ ਗਿਆਨ ਦਿੱਤਾ। ਮੱਕੇ ਗਏ, ਹਰਿਦੁਆਰ ਗਏ, ਮੂਰਤੀ ਪੂਜਾ ਦਾ ਖੰਡਨ ਕੀਤਾ। ਉਸੇ ਤਰ੍ਹਾਂ ਭਗਤ ਕਬੀਰ ਜੀ ਵੀ ਸਮਝਾ ਰਹੇ ਨੇ ਕਿ ਹਿੰਦੂ ਲੋਕ ਮੂਰਤੀਆਂ ਦੀ ਪੂਜਾ ਕਰਕੇ ਹੀ ਸਮਝ ਰਹੇ ਨੇ ਕਿ ਅਸੀਂ ਸ੍ਰੇਸ਼ਟ ਕੰਮ ਕਰ ਰਹੇ ਹਾਂ, ਤੇ ਮੁਸਲਮਾਨ ਜਿਹੜੇ ਆ ਉਹ ਮੱਕੇ ਵਿੱਚ ਹੀ ਉਹ ਉੱਥੇ ਰੱਬ ਸਮਝ ਰਹੇ ਨੇ। ਮਨ ਰੇ ਸੰਸਾਰ ਅੰਧ ਗਹੇਰਾ। ਸਾਹਿਬ ਕਹਿੰਦੇ ਨੇ ਕਿ ਅਗਿਆਨਤਾ ਦੇ ਕਾਰਨ ਸਿਮਰਨ ਤੋਂ ਖੁੰਝ ਕੇ ਜਗਤ ਇੱਕ ਹਨੇਰੇ ਵਿੱਚ ਪਿਆ ਹੋਇਆ ਹੈ, ਖੁੰਝਿਆ ਹੋਇਆ ਹੈ। ਅਗਿਆਨਤਾ ਦੇ ਹਨੇਰੇ ਦੇ ਵਿੱਚ ਇਹ ਸੰਸਾਰ ਜਿਹੜਾ ਹੈ ਬੱਝਾ ਹੋਇਆ ਹੈ। ਵੱਖੋ ਵੱਖਰੇ ਧੜੇ ਬਣਾਏ ਹੈ, ਵੰਡੀਆਂ ਪਾਈਆਂ ਹੈ। ਕੋਈ ਜੀਵ ਮੰਦਰਾਂ ਦੇ ਵਿੱਚ ਹੀ ਰੱਬ ਨੂੰ ਸਮਝ ਰਿਹਾ ਹੈ, ਕੋਈ ਗੁਰਦੁਆਰਿਆਂ ਦੇ ਵਿੱਚ ਹੀ ਸਮਝ ਰਿਹਾ ਵੀ ਇੱਥੇ ਹੀ ਪਰਮਾਤਮਾ ਹੈ। ਇਸੇ ਤਰ੍ਹਾਂ ਜਦੋਂ ਗੁਰੂ ਨਾਨਕ ਸਾਹਿਬ ਜੀ ਕਲਯੁਗ ਦੇ ਸਮੇਂ ਦੇ ਵਿੱਚ ਆਏ ਸਨ, ਉਸ ਲੋਕ ਇਸੇ ਤਰ੍ਹਾਂ ਵੰਡੀਆਂ ਪਾ ਕੇ ਬੈਠੇ ਸਨ।
ਤੇ ਗੁਰੂ ਸਾਹਿਬ ਜੀ ਨੇ ਗਿਆਨ ਦਿੱਤਾ ਕਿ ਪਰਮਾਤਮਾ ਹਰੇਕ ਜਗ੍ਹਾ ਮੌਜੂਦ ਹੈ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਵੇ। ਗੁਰੂ ਨਾਨਕ ਸਾਹਿਬ ਜੀ ਨੇ ਗਿਆਨ ਦਿੱਤਾ ਕਿ ਉਹ ਪਰਮਾਤਮਾ ਜਿਹੜਾ ਨਾ ਹਰੇਕ ਜਗ੍ਹਾ ਮੌਜੂਦ ਹੈ। ਇਹ ਨਹੀਂ ਵੀ ਇਕੱਲਾ ਗੁਰਦੁਆਰਿਆਂ ਦੇ ਵਿੱਚ ਹੀ ਆ ਜਾਂ ਮੰਦਰਾਂ ਦੇ ਵਿੱਚ ਆ, ਉਹ ਪਰਮਾਤਮਾ ਹਰੇਕ ਜਗ੍ਹਾ ਮੌਜੂਦ ਹੈ। ਸਗਲ ਬਨਸਪਤ ਮੈਂ ਬੈਸੰਤਰ, ਸਗਲ ਦੂਧ ਮੈਂ ਘੀਆ। ਕਹਿੰਦੇ ਕਿ ਜਿਸ ਤਰ੍ਹਾਂ ਦੁੱਧ ਦੇ ਵਿੱਚ ਘਿਓ ਆਣਾ, ਉਸੇ ਤਰ੍ਹਾਂ ਜਿਹੜਾ ਉਹ ਪਰਮਾਤਮਾ ਨਾ ਹਰੇਕ ਜਗ੍ਹਾ ਮੌਜੂਦ ਹੈ, ਪਰ ਸਾਨੂੰ ਦਿਖਾਈ ਨਹੀਂ ਦਿੰਦਾ। ਪਰ ਜਦੋਂ ਮਿਹਨਤ ਕਰਦੇ ਹਾਂ, ਦੁੱਧ ਨੂੰ ਰਿੜਕਣਾ ਲਾਉਂਦੀਆਂ ਬੀਬੀਆਂ, ਗਰਮ ਕਰਦੀਆਂ, ਮੱਖਣ ਬਣਦਾ ਹੈ, ਫਿਰ ਘਿਓ ਬਣਦਾ ਹੈ, ਪਰ ਉਹ ਦਿਖਾਈ ਨਹੀਂ ਦਿੰਦਾ ਦੁੱਧ ਦੇ ਵਿੱਚ ਘਿਓ ਹੁੰਦਾ ਹੈ। ਉਸੇ ਤਰ੍ਹਾਂ ਸਾਹਿਬ ਨੇ ਉਦਾਹਰਨ ਦੇ ਕੇ ਸਮਝਾਇਆ ਕਿ ਪਰਮਾਤਮਾ ਵੀ ਹਰੇਕ ਜਗ੍ਹਾ ਹੈ, ਪਰ ਜਿੰਨਾ ਚਿਰ ਆਪਾਂ ਸ਼ਬਦ ਦੀ ਕਮਾਈ ਨਹੀਂ ਕਰਦੇ, ਸ਼ਬਦ ਦਾ ਅਭਿਆਸ ਨਹੀਂ ਕਰਦੇ, ਸਾਨੂੰ ਦਿਖਾਈ ਨਹੀਂ ਦਿੰਦਾ। ਸਗਲ ਬਨਸਪਤ ਮੈਂ ਬੈਸੰਤਰ, ਸਗਲ ਦੂਧ ਮੈਂ ਘੀਆ, ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਸਾਹਿਬ ਕਹਿੰਦੇ ਨੇ ਕਿ ਉਹ ਪਰਮਾਤਮਾ ਹਰੇਕ ਜੀਵ ਦੇ ਅੰਦਰ ਬੈਠਾ ਹੈ, ਭਾਵੇਂ ਕੋਈ ਗਰੀਬ ਆ, ਕੋਈ ਅਮੀਰ ਆ, ਭਾਵੇਂ ਕੋਈ ਸੇਠ ਆ, ਭਾਵੇਂ ਕੋਈ ਸ਼ਾਹੂਕਾਰ ਆ, ਭਾਵੇਂ ਕੋਈ ਭਿਖਾਰੀ ਆ, ਉਹ ਪਰਮਾਤਮਾ ਸਾਰਿਆਂ ਦੇ ਅੰਦਰ ਬੈਠਾ ਹੈ। ਮਨ ਰੇ ਸੰਸਾਰ ਅੰਧ ਗਹੇਰਾ, ਚਹੁ ਦਿਸ ਪਸਰਿਆ ਹੈ ਜਮ ਜੇਵਰਾ। ਚੌਹੀਂ ਪਾਸੇ ਜਮਾਂ ਦੀ ਫਾਹੀ ਖਿਲਰੀ ਹੋਈ ਹੈ। ਭਾਵ ਲੋਕ ਉਹ ਕੰਮ ਹੀ ਕਰ ਰਹੇ ਆ ਜਿਨ੍ਹਾਂ ਨਾਲ ਹੋਰ ਵਧੀਕ ਅਗਿਆਨਤਾ ਵਿੱਚ ਜੀਵ ਫਸਦਾ ਜਾਏ। ਸਾਹਿਬ ਕਹਿੰਦੇ ਨੇ ਕਿ ਇਹੋ ਜਿਹੇ ਕੰਮ ਕਰ ਰਹੇ ਆ ਜੀਵ ਕਿ ਜਿਸ ਦੇ ਨਾਲ ਜੀਵ ਹੋਰ ਅਗਿਆਨਤਾ ਦੇ ਵਿੱਚ ਫਸ ਜਾਏ। ਮੜੀਆਂ ਦੀ ਪੂਜਾ ਕਰ ਰਹੇ ਆ। ਅਸੀਂ ਪਿੰਡਾਂ ਦੇ ਵਿੱਚ ਜਾਈਦਾ ਹੈ ਗੁਰਮੁਖੋ ਪ੍ਰਚਾਰ ਤੇ, ਤੇ ਦੇਖੀਦਾ ਜਿਹਦੇ ਘਰ ਬਾਥਰੂਮ ਬਣਾਉਣ ਦੀ ਜਗ੍ਹਾ ਵੀ ਨਾ ਹੁੰਦੀ, ਉਹ ਵੀ ਕਿਸੇ ਬਾਬੇ ਦੀ, ਪੀਰ ਦੀ ਜਗ੍ਹਾ ਬਣਾ ਕੇ ਬੈਠਾ ਹੁੰਦਾ ਘਰ ਦੇ ਵਿੱਚ। ਇਸ ਕਰਕੇ ਸਾਹਿਬ ਕਹਿੰਦੇ ਨੇ ਕਿ ਜੀਵ ਹੋਰ ਅਗਿਆਨਤਾ ਦੇ ਵਿੱਚ ਫਸਦੇ ਜਾ ਰਹੇ ਕਿ ਪਰਮਾਤਮਾ ਤੇ ਹਰੇਕ ਜਗ੍ਹਾ ਮੌਜੂਦ ਹੈ। ਰਮਤ ਰਾਮ ਸਭ ਰਹਿਓ ਸਮਾਏ, ਜਿਹੜੀ ਗੁਰਬਾਣੀ ਹੈ ਸਾਨੂੰ ਅਗਿਆਨਤਾ ਦੇ ਵਿੱਚੋਂ ਕੱਢਦੀ ਹੈ, ਇਹਨਾਂ ਵਹਿਮਾਂ ਭਰਮਾਂ ਦੇ ਵਿੱਚੋਂ ਕੱਢਦੀ ਹੈ। ਤੇ ਜੀਵ ਜਿਹੜੇ ਆ ਥਾਂ ਥਾਂ ਤੇ ਮੜੀਆਂ ਬਣਾ ਕੇ ਬੈਠੇ ਨੇ ਕਿ ਇੱਥੇ ਕੋਈ ਪੀਰ ਰਹਿੰਦਾ, ਇੱਥੇ ਕੋਈ ਬਾਬਾ ਰਹਿੰਦਾ ਹੈ। ਤੇ ਗੁਰਬਾਣੀ ਦੇ ਵਿੱਚ ਸਾਨੂੰ ਸਮਝਾ ਰਹੇ ਨੇ ਕਿ ਜਿਹੜਾ ਪੀਰ ਆ ਨਾ ਜਾਂ ਕੋਈ ਔਲੀਆ ਹੈ, ਜਿਹਨੇ ਆਪਣਾ ਜਪ ਤਪ ਕੀਤਾ ਹੈ, ਉਹ ਜੀਵ ਮੁਕਤ ਹੋ ਗਿਆ ਹੈ, ਪਰਮਾਤਮਾ ਦੀ ਗੋਦ ਦੇ ਵਿੱਚ ਬੈਠ ਗਿਆ।
ਤੇ ਜਿਹਨੇ ਨਹੀਂ ਕੀਤਾ ਉਹ ਆ 84 ਲੱਖ ਜੂਨਾਂ ਦੇ ਵਿੱਚ ਘੁੰਮ ਰਿਹਾ। ਜਿਹੜਾ ਆਪਾਂ ਦੇਖਦੇ ਹਾਂ ਜੀਵ ਜੰਤੂ, ਪੇੜ ਪੌਦੇ, ਪਸ਼ੂ ਪੰਛੀ, ਕਿਸੇ ਨੇ ਕੁੱਤੇ ਰੱਖੇ ਆ, ਕਿਸੇ ਨੇ ਘਰ ਦੇ ਵਿੱਚ ਡੰਗਰ ਰੱਖੇ ਆ। ਜਿਹੋ ਜਿਹਾ ਕੋਈ ਕਰਮ ਕਰਦਾ ਹੈ ਉਹੋ ਜਿਹੀ ਉਹਨੂੰ ਜਿਹੜੀ ਆ ਜੂਨ ਮਿਲ ਜਾਂਦੀ ਹੈ। ਜੇ ਕਿਸੇ ਨੇ ਭਗਤੀ ਕੀਤੀ ਆ, ਉਹ ਵੀਰ ਆ, ਤੇ ਉਹ ਤਾਂ ਮੁਕਤ ਹੋ ਗਿਆ, ਉਹ ਥੋੜ੍ਹੀ ਜੂਨਾਂ ਦੇ ਵਿੱਚ ਘੁੰਮ ਰਿਹਾ ਹੈ। ਇਸ ਕਰਕੇ ਕਦੇ ਵੀ ਕਿਸੇ ਜੀਵ ਨੇ ਇਹ ਨਹੀਂ ਕਿਹਾ ਕਿ ਕਿਸੇ ਪਸ਼ੂ ਵਿੱਚ, ਕਿਸੇ ਡੰਗਰ ਵਿੱਚ ਕੋਈ ਬਾਬਾ ਆ ਗਿਆ ਹੋਵੇ। ਇਸ ਕਰਕੇ ਸਭ ਕਹਿੰਦੇ ਆ ਕਿ ਇਹ ਮਨੁੱਖਾ ਜਿਹੜਾ ਜਾਮਾ ਮਿਲਿਆ ਨਾ ਸਾਨੂੰ, ਇਹ ਜਿਹੜਾ ਅਮੋਲਕ ਜਾਮਾ ਹੈ, 84 ਲੱਖ ਤੋਂ ਉੱਤਮ ਜਾਮਾ ਮਿਲਿਆ ਹੈ। ਇਹ ਜਿਹੜਾ ਆ ਆਪਾਂ ਕਦੀ ਕਿਸੇ ਡੰਗਰ ਦੇ ਵਿੱਚ ਹੀ ਵੇਖਿਆ ਕੋਈ ਬਾਬਾ ਵੜਿਆ? ਇਨਸਾਨਾਂ ਦੇ ਵਿੱਚ ਹੀ, ਜਿਹੜਾ ਮਨੁੱਖਾਂ ਦੇ ਵਿੱਚ ਹੀ ਬਾਬੇ ਇਕੱਲੇ ਆਉਂਦੇ ਆ। ਇਸ ਕਰਕੇ ਸਾਹਿਬ ਜਿਹੜਾ ਇਹ ਇਹਨਾਂ ਵਹਿਮਾਂ ਭਰਮਾਂ ਦੇ ਵਿੱਚੋਂ ਸਾਨੂੰ ਕੱਢ ਰਹੇ ਨੇ, ਇਹਨਾਂ ਪਖੰਡਾਂ ਦੇ ਵਿੱਚੋਂ ਕੱਢ ਰਹੇ ਨੇ। ਸਾਹਿਬ ਕਹਿ ਰਹੇ ਨੇ ਕਾਲ ਮੈਂ ਪ੍ਰੇਤ ਜਿਨ ਰਾਮ ਨਾ ਪਛਾਤਾ। ਕਹਿੰਦੇ ਤੇਰਾ ਮਨ ਹੀ ਪ੍ਰੇਤ ਬਣਿਆ ਹੋਇਆ ਹੈ, ਨਾ ਤੂੰ ਬਾਣੀ ਪੜ੍ਹਦਾ ਹੈ, ਨਾ ਤੂੰ ਸਿਮਰਨ ਕਰਦਾ ਹੈ, ਡੰਗਰਾਂ ਵਾਂਗੂ ਆਪਣਾ ਜੀਵਨ ਬਤੀਤ ਕਰ ਰਿਹਾ ਹੈ, ਪਸ਼ੂਆਂ ਵਾਂਗੂ ਖਾ ਲਿਆ, ਪੀ ਲਿਆ, ਸੌਂ ਲਿਆ, ਕਰਮ ਕਰ ਲਿਆ, ਕਹਿੰਦੇ ਕਿ ਲੜ ਲਿਆ, ਲੜਾਈ ਝਗੜੇ ਕਰ ਲਏ। ਕਹਿੰਦੇ ਤੂੰ ਆਪ ਪ੍ਰੇਤ ਬਣਿਆ ਆ, ਤੂੰ ਕਹਿੰਦਾ ਮੇਰੇ ਵਿੱਚ ਕੋਈ ਬਾਬਾ ਆ ਗਿਆ, ਕੋਈ ਪ੍ਰੇਤ ਆ ਗਿਆ। ਕਹਿੰਦੇ ਕਿ ਤੇਰੀ ਹਾਲਤ ਇਹੋ ਜਿਹੀ ਹੋ ਚੁੱਕੀ ਆ। ਇਸ ਕਰਕੇ ਸਾਹਿਬ ਜਿਹੜਾ ਹੈ ਅਗਿਆਨਤਾ ਦੇ ਵਿੱਚੋਂ ਕੱਢ ਰਹੇ ਨੇ। ਕਬਤ ਪੜੇ ਪੜ ਕਬਤਾ ਮੂਏ ਕੱਪੜ ਕਿਦਾਰੇ ਜਾਈ। ਕਈ ਲੋਕ ਆਪੋ ਆਪਣੀਆਂ ਕਾਵਿ ਰਚਨਾ ਪੜ੍ਹਨ ਵਿੱਚ ਹੀ ਮਸਤ ਹੋ ਗਏ। ਕਾਪੜੀ ਸਾਧੂ ਕੰਧਾਰਾਂ ਤੀਰਥਾਂ ਤੇ ਜਾ ਕੇ ਜੀਵਨ ਵਿਅਰਥ ਗਵਾਉਂਦੇ ਆ। ਤੀਰਥਾਂ ਤੇ ਜਾ ਕੇ ਜਿਹੜਾ ਆ ਜੀਵ ਸਮਝੇ ਅਸੀਂ ਬਹੁਤ ਵੱਡਾ ਕਰਮ ਕਰ ਲਿਆ, ਇਸ਼ਨਾਨ ਕਰ ਆਏ। ਪਰ ਸਾਹਿਬ ਕਹਿੰਦੇ ਨੇ ਕਿ ਜੇ ਤੀਰਥਾਂ ਤੇ ਗਏ ਨਾ, ਤੁਹਾਡੇ ਮਨ ਦੇ ਵਿੱਚ ਵਿਕਾਰ ਆ, ਦੁਬਿਧਾ ਆ, ਈਰਖਿਆ। ਤੀਰਥ ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਉ ਲਾਥੀ ਨਾਤਿਆਂ ਦੋਏ ਪਾਸ ਚੱਲੀਏ ਸੋਰ। ਸਾਹਿਬ ਕਹਿੰਦੇ ਕਿ ਜੇਕਰ ਤੀਰਥਾਂ ਤੇ ਗਏ ਨਾ, ਤੁਹਾਡੇ ਅੰਦਰ ਈਰਖਾ ਆ, ਨਫ਼ਰਤ ਆ। ਆਪਾਂ ਦੇਖਦੇ ਨਾ ਕਈ ਜੀਵ ਗੁਰਦੁਆਰਿਆਂ ਵਿੱਚ ਆਉਂਦੇ ਆ, ਉਹਨਾਂ ਨੇ ਬਸ ਨੁਕਸ ਹੀ ਕੱਢਣ ਵਾਸਤੇ ਆਉਣਾ ਵੀ ਕਿੱਥੋਂ ਕੋਈ ਜੀਵ ਗਲਤੀ ਕਰਦਾ ਹੈ ਜਾਂ ਗ੍ਰੰਥੀ ਸਿੰਘ ਕਿੱਥੇ ਗਲਤੀ ਕਰਦਾ ਹੈ, ਸਿਰਫ ਉਹਨਾਂ ਨੇ ਨੁਕਸ ਹੀ ਕੱਢਣੇ ਹੁੰਦੇ ਆ। ਇਸੇ ਤਰ੍ਹਾਂ ਸਾਹਿਬ ਕਹਿੰਦੇ ਲੋਕ ਤੀਰਥਾਂ ਤੇ ਜਾਂਦੇ ਆ ਮਨ ਦੀ ਮੈਲ ਲਾਹੁਣ ਵਾਸਤੇ, ਪਰ ਉੱਥੇ ਹੋਰ ਚੜ੍ਹਾ ਕੇ ਆ ਜਾਂਦੇ ਆ। ਗੁਰਦੁਆਰਿਆਂ ਵਿੱਚ ਦੁਬਿਧਾ ਈਰਖਾ ਕਰੀ ਜਾਂਦੇ, ਬਸ ਲੜਾਈ ਪਾਉਣੀ ਉਹਨਾਂ ਦਾ ਇਹ ਕੰਮ, ਜਾਂ ਨਿੰਦਿਆ ਚੁਗਲੀ ਕਰੀ ਜਾਣੀ, ਲੂਤੀਆਂ ਲਾਈ ਜਾਣੀਆਂ, ਬਸ ਇਹ ਹੀ ਕੰਮ ਉਹਨਾਂ ਦਾ। ਤੇ ਸਾਹਿਬ ਕਹਿੰਦੇ ਨੇ ਕਿ ਜੇਕਰ ਤੁਸੀਂ ਜਾਣਾ ਸੀ ਗੁਰਦੁਆਰਿਆਂ ਦੇ ਵਿੱਚ ਤੀਰਥਾਂ ਤੇ ਇਹ ਮਨ ਦਾ ਇਸ਼ਨਾਨ ਕਰਾਉਣ ਵਾਸਤੇ, ਪਰ ਉੱਥੇ ਤਾਂ ਤੁਸੀਂ ਹੋਰ ਜਾ ਕੇ ਮੈਲ ਲਾ।
ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਪਉ ਲਾਤੀ ਨਾਤਿਆਂ ਦੋਏ ਪਾਸੇ ਛੱਡੀਏ ਸੌਰ। ਕਹਿੰਦੇ ਵੀ ਸਰੀਰ ਦਾ ਤੇ ਤੂੰ ਇਸ਼ਨਾਨ ਕਰਾਇਆ ਜਾ ਕੇ, ਉਹ ਤਾਂ ਘਰੇ ਵੀ ਕਰਦਾ ਹੈ 2-3 ਵਾਰ, ਪਰ ਕਹਿੰਦੇ ਤੇਰੇ ਮਨ ਦੇ ਅੰਦਰ ਤਾਂ ਮੈਲ ਉਸੇ ਤਰ੍ਹਾਂ ਈਰਖਾ ਹੈ, ਨਫ਼ਰਤ ਆ, ਲੜਾਈ ਝਗੜੇ ਵੀ ਕਰਦਾ ਹੈ। ਇਸ ਕਰਕੇ ਸਾਹਿਬ ਕਹਿ ਰਹੇ ਨੇ ਕਿ ਤੈਨੂੰ 84 ਲੱਖ ਤੋਂ ਉੱਤਮ ਜਾਮਾ ਦਿੱਤਾ ਹੈ, ਪਰ ਪਸ਼ੂਆਂ ਵਾਂਗੂ ਹੀ ਬਤੀਤ ਕਰ ਰਿਹਾ ਹੈ। ਇਸ ਕਰਕੇ ਸਾਹਿਬ ਕਹਿੰਦੇ ਨੇ ਲੱਖ 84 ਜੋਨ ਸਬਾਈ ਮਾਨਸ ਕੋ ਪ੍ਰਭ ਦੀ ਵਡਿਆਈ, ਇਸ ਪੌੜੀ ਤੇ ਜੋ ਨਰ ਚੂਕੇ ਆਏ ਜਾਏ ਦੁੱਖ ਪਾਏ ਧਾਈ। ਸਾਹਿਬ ਕਹਿੰਦੇ ਨੇ ਤੈਨੂੰ 84 ਲੱਖ ਤੋਂ ਉੱਤਮ ਜਾਮਾ, ਮਾਨਸ ਜਾਮਾ, ਮਨੁੱਖਾ ਦੇਹੀ ਮਿਲੀ ਆ, ਕਈ ਯੁੱਗਾਂ ਤੋਂ ਬਾਅਦ ਮਿਲੀ ਹੈ ਤੇ ਤੇਰੇ ਕੰਮ ਉਹੀ ਡੰਗਰਾਂ ਵਾਲੇ ਹੀ ਕਰ ਰਿਹਾ ਫਿਰ। ਇਸ ਕਰਕੇ ਸਾਹਿਬ ਕਹਿੰਦੇ ਜੇ ਖਾ ਲਿਆ, ਪੀ ਲਿਆ, ਸੌਂ ਲਿਆ, ਕਰਮ ਕਰ ਲਿਆ, ਇਸੇ ਤਰ੍ਹਾਂ ਦੇ ਪਸ਼ੂ ਡੰਗਰ ਵੀ ਕਰੀ ਜਾ ਰਹੇ। ਆਪਾਂ ਘਰਾਂ ਦੇ ਵਿੱਚ ਰੱਖੇ ਆ, ਕਿਸੇ ਨੇ ਕੁੱਤਾ ਰੱਖਿਆ, ਕਿਸੇ ਨੇ ਬਿੱਲੀ ਰੱਖੀ ਆ, ਕਿਸੇ ਨੇ ਡੰਗਰ ਰੱਖੇ ਆ। ਇਸ ਕਰਕੇ ਸਾਹਿਬ ਕਹਿੰਦੇ ਤੈਨੂੰ ਮਨੁੱਖਾ ਜਾਮਾ ਮਿਲਿਆ, ਚਿਰੰ ਕਾਲ ਪਾਈ ਦੁਰਲਭ ਦੇਹ। ਕਹਿੰਦੇ ਕਈ ਚਿਰਾਂ ਤੋਂ ਬਾਅਦ, ਯੁੱਗਾਂ ਤੋਂ ਬਾਅਦ ਮਾਨਸ ਜਾਮਾ ਮਿਲਿਆ, ਐਵੇਂ ਨਹੀਂ ਮਿਲ ਗਿਆ, ਪਰ ਕੰਮ ਉਹ ਨਾ ਕਰੀ ਜਾ। ਚਿਰੰ ਕਾਲ ਪਾਈ ਦੁਰਲਭ ਦੇਹ, ਨਾਮ ਬਿਹੂਣੀ ਹੋਈ ਖੇਹ, ਪਸ਼ੂ ਪ੍ਰੇਤ ਮੁਗਧ ਤੇ ਬਰੀ। ਮੁਗਧ ਹੁੰਦਾ ਹੈ ਮੂਰਖ ਬੰਦੇ, ਮੂਰਖਾਂ ਨਾਲ ਵੀ ਮਾਰ ਕਿਤੇ ਭੈੜੇ ਹੋ ਚੁੱਕੇ ਹੋ ਤੁਸੀਂ, ਤੁਹਾਡੀ ਅਜਿਹੀ ਹਾਲਤ ਹੋ ਚੁੱਕੀ ਹੈ। ਪਸ਼ੂ ਪ੍ਰੇਤ ਮੁਗਧ ਤੇ ਬੁਰੀ, ਤਿਸੇ ਨਾ ਬੂਝੈ ਜਿਨ ਇਹ ਸਰੀਰ। ਸਾਹਿਬ ਕਹਿੰਦੇ ਕਿ ਤੇਰੀ ਪ੍ਰੇਤਾਂ ਨਾਲੋਂ ਵੀ ਹਾਲਤ ਮਾੜੀ ਹੋ ਚੁੱਕੀ, ਪਸ਼ੂਆਂ ਨਾਲੋਂ ਵੀ ਹਾਲਤ ਮਾੜੀ ਹੋ ਚੁੱਕੀ ਹੈ। ਜਟਾ ਧਾਰ ਧਰ ਜੋਗੀ ਮੂਏ, ਤੇਰੀ ਗਤ ਇਨਹਿ ਨਾ ਪਾਈ। ਜੋਗੀ ਲੋਕ ਜਟਾਂ ਰੱਖ ਕੇ ਹੀ ਇਹ ਸਮਝਦੇ ਆ ਕਿ ਇਹੀ ਰਾਹ ਠੀਕ ਆ, ਤੇਰੀ ਬਾਬਤ ਸੂਝ ਇਹਨਾਂ ਨੇ ਵੀ ਨਹੀਂ ਪਾਈ। ਦਰਬ ਸੰਚ ਸੰਚ ਰਾਜੇ ਮੂਏ, ਗਾਟਲੇ ਕੰਚਨ ਭਾਰੀ। ਰਾਜੇ ਧਨ ਜੋੜ ਜੋੜ ਕੇ ਉਮਰ ਗਵਾ ਗਏ, ਉਹਨਾਂ ਸੋਨੇ ਦੇ ਢੇਰ ਧਰਤੀ ਵਿੱਚ ਦੱਬ ਰੱਖੇ। ਸਾਹਿਬ ਕਹਿੰਦੇ ਨੇ ਕਈ ਜੀਵ ਨੇ ਨਾ ਜਟਾਵਾਂ ਧਾਰ ਕੇ ਬੈਠੇ ਆ, ਇਹ ਤਨ ਨੂੰ ਸਵਾਹ ਮਲ ਕੇ ਬੈਠੇ ਆ ਕਿ ਇਹ ਹੀ ਸਾਡੀ ਭਗਤੀ ਆ, ਧੂਣਾ ਬਾਲ ਕੇ ਬੈਠੇ ਆ ਕਈ ਜੀਵ। ਤੇ ਸਾਹਿਬ ਕਹਿੰਦੇ ਆ ਕਿ ਕਈ ਜਿਹੜਾ ਆ ਧਨ ਦੌਲਤ ਇਕੱਠਾ ਕਰਨ ਦੇ ਵਿੱਚ ਹੀ ਮਸਤ ਹੋ ਗਏ ਆ। ਦਿਨ ਰਾਤ ਜੀਵ ਜਿਹੜਾ ਹੈ ਠੱਗੀਆਂ ਮਾਰ ਮਾਰ ਕੇ, 2 ਨੰਬਰ ਦੇ ਕਾਰੋਬਾਰ ਕਰਕੇ ਕਿਸੇ ਤਰੀਕੇ ਦੇ ਨਾਲ ਜਿਹੜਾ ਹੈ ਧਨ ਇਕੱਠਾ ਕੀਤਾ ਜਾਵੇ। ਇਸ ਕਰਕੇ ਸਾਹਿਬ ਸਮਝਾ ਰਹੇ ਨੇ, ਕਹਿੰਦੇ ਨੇ ਕਿ ਲੋਕਾਂ ਨੇ ਇੰਨਾ ਧਨ ਇਕੱਠਾ ਕਰ ਲਿਆ ਹੈ ਕਿ ਉਹਨੂੰ ਧਰਤੀ ਦੇ ਵਿੱਚ ਦੱਬ ਦਿੰਦੇ ਆ ਇਕੱਠਾ ਕਰ ਕਰਕੇ। ਪਰ ਸਾਹਿਬ ਕਹਿੰਦੇ ਨੇ ਕਿ ਇਹ ਜਿਹੜਾ ਧਨ ਆ ਨਾ, ਇਹ ਦੌਲਤ ਆ, ਇੱਥੇ ਤੱਕ ਹੀ ਸੀਮਿਤ ਆ, ਤੇਰੇ ਨਾਲ ਨਹੀਂ ਜਾਣਾ, ਇਹ ਸਭ ਇੱਥੇ ਹੀ ਰਹਿ ਜਾਣਾ।
ਇਹ ਜਿਹੜਾ ਆਪਾਂ ਦੇਖਦੇ ਹਾਂ, ਜੀਵ ਜਦੋਂ ਅੰਤ ਸਮਾਂ ਆਉਂਦਾ ਹੈ, ਕੋਈ ਵੀ ਵਸਤੂ ਉਹਦੇ ਨਾਲ ਨਹੀਂ ਜਾਂਦੀ। ਇੱਥੋਂ ਤੱਕ ਕਿ ਇਹ ਸਰੀਰ ਵੀ ਜਿਹੜਾ ਹੈ ਇੱਥੇ ਹੀ ਰਹਿ ਜਾਂਦਾ ਹੈ। ਇਹਨੂੰ ਆਪਾਂ ਲੈ ਕੇ ਆਏ ਹਾਂ, ਪਰ ਨਾਲ ਨਹੀਂ ਜਾਣਾ, ਇੱਥੇ ਹੀ ਰਹਿ ਜਾਣਾ। ਕੋਈ ਇਹਨੂੰ ਸਾੜ ਦਿੰਦਾ ਹੈ, ਕੋਈ ਇਹਨੂੰ ਦੱਬ ਦਿੰਦਾ ਹੈ। ਇਸ ਕਰਕੇ ਸਾਹਿਬ ਕਹਿੰਦੇ ਨੇ ਕਿ ਕਈ ਜੀਵ ਇਸੇ ਵਿੱਚ ਮਸਤ ਹੋ ਗਏ, ਲੋਕਾਂ ਦੇ ਨਾਲ, ਗਰੀਬਾਂ ਦੇ ਨਾਲ ਹੱਕ ਮਾਰਨਾ, ਠੱਗੀਆਂ ਮਾਰਨੀਆਂ, ਧਨ ਇਕੱਠਾ ਕਰਨਾ। ਇਸ ਕਰਕੇ ਸਾਹਿਬ ਕਹਿੰਦੇ ਨੇ, ਬਹੁ ਪਰਪੰਚ ਕਰ ਪਰ ਤਨ ਲਿਆਵੇ, ਸੁਤ ਦਾਰਾ ਆਪੇ ਆਨ ਲੁਟਾਵੇ। ਮਨ ਮੇਰੇ ਭੂਲੇ ਕਪਟ ਨਾ ਕੀਜੇ, ਅੰਤ ਨਿਬੇੜਾ ਤੇਰੇ ਜੀ ਪੇ ਲੀਜੇ। ਕਹਿੰਦੇ ਕਿ ਇਹ ਜਿਹੜਾ ਤੇਰੇ ਤੋਂ ਹੀ ਲੇਖਾ ਲਿਆ ਜਾਣਾ, ਤੂੰ ਠੱਗੀਆਂ ਮਾਰ ਮਾਰ ਕੇ ਅੱਜ ਆਪਣਾ ਪਰਿਵਾਰ ਪਾਲ ਰਿਹਾ ਹੈ, ਇਹ ਕੁਟੰਬ ਪਾਲ ਰਿਹਾ ਹੈ, ਤੈਨੂੰ ਲੇਖਾ ਦੇਣਾ ਪੈਣਾ ਹੈ। ਇਹ ਲੇਖਾ ਤੇਰੇ ਮਨ ਤੋਂ ਲਿਆ ਜਾਣਾ ਹੈ। ਇਹ ਜਿਹੜਾ ਤਨ ਵੀ ਤੇਰਾ, ਸਾਹਿਬ ਕਹਿੰਦੇ ਨੇ ਕਿ ਸਾਥ ਛੱਡਦਾ ਜਾ ਰਿਹਾ ਹੈ। ਦਿਨ ਪ੍ਰਤੀ ਦਿਨ ਆਪਾਂ ਦੇਖਦੇ ਹਾਂ, ਇਹ ਤਨ ਤੇ ਕੱਪੜੇ ਪਾ ਪਾ ਕੇ ਨਾ ਸਾਡਾ ਤਨ ਵੀ ਘਸ ਚੱਲਿਆ ਹੈ। ਖਾਂਦਿਆਂ ਖਾਂਦਿਆਂ ਸਾਡੇ ਦੰਦ ਵੀ ਘਸ ਚੱਲੇ ਆ ਤੇ ਸਮਾਂ ਸਾਡਾ ਲੰਘਦਾ ਜਾ ਰਿਹਾ। ਸਾਹਿਬ ਕਹਿ ਰਹੇ ਨੇ, ਖਾਂਦਿਆਂ ਖਾਂਦਿਆਂ ਮੂੰਹ ਖੱਟਾ, ਪਰ ਇਹ ਜਿਹੜਾ ਹੈ ਰਸਨਾ ਜਿਹੜੀ ਹੈ ਨਾ, ਖਾਂਦਿਆਂ ਖਾਂਦਿਆਂ ਚਸਕੇ ਲੈ ਕੇ ਸੰਸਾਰ ਦੇ, ਇਹ ਰੱਜਦੀ ਨਹੀਂ। ਦੰਦ ਵੀ ਘਸ ਚੱਲੇ, ਆਪਾਂ ਫਿਰ ਨਵੇਂ ਲਵਾ ਲੈਂਦੇ, ਪਰ ਉਹ ਗੱਲ ਨਹੀਂ ਬਣਦੀ। ਖਾਂਦਿਆਂ ਖਾਂਦਿਆਂ ਮੂੰਹ ਖੱਟਾ, ਪੈ ਨੰਦਿਆਂ ਸਭ ਅੰਗ, ਨਾਨਕ ਧ੍ਰਿਗ ਤਿਨਾਂ ਦਾ ਜੀਵਿਆ, ਜਿਨ ਸੱਚ ਨਾ ਲੱਗੋ ਰੰਗ। ਸਾਹਿਬ ਕਹਿੰਦੇ ਨੇ ਕਿ ਉਹਨਾਂ ਦਾ ਜੀਵਨ ਧ੍ਰਿਗ ਆ। ਧ੍ਰਿਗ ਹੁੰਦਾ ਕਿਸੇ ਨੂੰ 100 ਵਾਰ ਫਿੱਟੇ ਮੂੰਹ ਕਹਿ ਦੇਣੇ। ਸਾਹਿਬ ਦੋ ਤਿੰਨ ਵਾਰ ਫਿੱਟੇ ਮੂੰਹ ਕਹਿ ਰਹੇ ਆ, ਯਾਨੀ ਕਿ 200-300 ਵਾਰ ਫਿੱਟੇ ਮੂੰਹ ਕਹਿ ਰਹੇ ਆ, ਦੁਰ ਫਿੱਟੇ ਮੂੰਹ ਕਹਿ ਰਹੇ ਆ ਕਿ ਜੇਕਰ ਜੀਵ ਨਾਮ ਨਹੀਂ ਜਪਦਾ, ਗੁਰਬਾਣੀ ਨਹੀਂ ਪੜ੍ਹਦਾ। ਇਸ ਕਰਕੇ ਸਾਹਿਬ ਕਹਿੰਦੇ ਕਿ ਤੇਰੇ ਦੰਦ ਵੀ ਘਸ ਗਏ ਆ, ਤੇਰਾ ਇਹ ਰਸਨਾ ਜਿਹੜੀ ਰੱਜਦੀ ਨਹੀਂ ਆ, ਇਹ ਤੇਰੀ ਪਿਆਸ ਨਾ ਜਾਏ। ਆਪਾਂ ਹੁਣੇ ਸਰਵਣ ਕੀਤਾ ਨਾ, ਇਹ ਰਸਨਾ ਤੂੰ ਅੰਨ ਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਜਿਚਰ ਹਰ ਰਸ ਪੱਲੇ ਨਾ ਪਾਏ। ਹਰ ਰਸ ਪਾਏ ਪੱਲੇ ਪੀਏ ਬਹੁੜ ਨਾ ਤ੍ਰਿਸ਼ਨਾ ਲਾਗੀਐ। ਆਪਾਂ ਦੇਖਦੇ ਹਾਂ ਕਈ ਜੀਵਾਂ ਦੀ ਉਮਰ ਹੀ ਲੰਘ ਚੱਲੀ ਆ, ਪਰ ਚਸਕੇ ਜਿਹੜੇ ਆ, ਇਹ ਸ਼ਰਾਬਾਂ ਕਬਾਬਾਂ ਦੇ ਨਸ਼ੇ ਜਿਹੜਾ ਹੈ ਜੀਵ ਛੱਡਦਾ ਨਹੀਂ, ਚਸਕੇ ਲੱਗੇ ਹੋਏ ਆ। ਇਸ ਕਰਕੇ ਸਾਹਿਬ ਕਹਿੰਦੇ ਤ੍ਰਿਸ਼ਨਾ ਖਤਮ ਨਹੀਂ ਹੋ ਸਕਦੀ, ਭਾਵੇਂ ਕੋਈ ਬਜ਼ੁਰਗ ਬੰਦਾ ਨਾ, ਭਾਵੇਂ ਕੋਈ ਜਵਾਨ ਆ, ਭਾਵੇਂ ਕੋਈ ਬਚਪਨ ਦੇ ਵਿੱਚ ਆ, ਕਹਿੰਦੇ ਕਿ ਓਨਾ ਚਿਰ ਜੀਵ ਦੀ ਤ੍ਰਿਸ਼ਨਾ ਨਹੀਂ ਖਤਮ ਹੁੰਦੀ ਜਿੰਨਾ ਚਿਰ ਉਹ ਨਾਮ ਨਹੀਂ ਜਪਦਾ, ਸਿਮਰਨ ਨਹੀਂ ਕਰਦਾ, ਸੰਗਤ ਨਹੀਂ ਕਰਦਾ। ਕਿਆ ਗੱਭਰੂ ਕਿਆ ਬਿਰਧ ਹੈ, ਮਨਮੁਖ ਤ੍ਰਿਸ਼ਨਾ ਭੁਖ ਨਾ ਜਾਏ। ਸਾਹਿਬ ਕਹਿੰਦੇ ਕਿ ਜਿਹੜੀਆਂ ਬੰਦੇ ਦੀਆਂ ਤ੍ਰਿਸ਼ਨਾਵਾਂ ਦੀਆਂ ਭੁੱਖਾਂ ਖਤਮ ਨਹੀਂ ਹੁੰਦੀਆਂ, ਜੀਵ ਜਿੰਨਾ ਚਿਰ ਹਰੀ ਦਾ ਨਾਮ ਰੂਪੀ ਸਿਮਰਨ ਨਹੀਂ ਕਰਦਾ। ਵੇਦ ਪੜੇ ਪੜ ਪੰਡਤ ਮੂਏ, ਰੂਪ ਦੇਖ ਨਾਰੀ, RAM ਨਾਮ ਬਿਨ ਸਭੇ ਬਿਗੂਤੇ, ਦੇਖੋ ਨਿਰਖ ਸਰੀਰਾ, ਹਰ ਕੇ ਨਾਮ ਬਿਨ ਕਿਨ ਗਤ ਪਾਈ, ਕਹਿ ਉਪਦੇਸ਼ ਕਬੀਰਾ। ਪੰਡਤ ਲੋਕ ਵੇਦ ਪਾਠੀ ਹੋਣ ਦੇ ਹੰਕਾਰ ਵਿੱਚ ਖਪਦੇ ਤੇ ਇਸਤਰੀਆਂ ਆਪਣੇ ਰੂਪ ਤੱਕਣ ਵਿੱਚ ਹੀ ਜ਼ਿੰਦਗੀ ਅਜਾਈਂ ਬਿਤਾ ਰਹੀਆਂ। RAM ਨਾਮ ਬਿਨ ਸਭੇ ਬਿਗੂਤੇ। ਆਪੋ ਆਪਣੇ ਅੰਦਰ ਝਾਤ ਮਾਰ ਕੇ ਵੇਖ ਲਵੋ, ਪਰਮਾਤਮਾ ਦੇ ਨਾਮ ਸਿਮਰਨ ਕਰਨ ਤੋਂ ਬਿਨਾਂ ਸਭ ਜੀਵ ਹੀ ਖੁਆਰ ਹੋ ਰਹੇ ਨੇ। ਆਪਾਂ ਪੜ੍ਹਦੇ ਨਾ, ਖੁਆਰ ਹੋਏ ਸਭ ਮਿਲੇਂਗੇ। ਸਾਹਿਬ ਕਹਿੰਦੇ ਨੇ ਕਿ ਜੀਵ ਜਿਹੜੇ ਆ, ਇਹ ਇਸਤਰੀਆਂ ਆ, ਪੰਡਤ ਲੋਕ ਜਿਹੜਾ ਆ ਵੇਦ ਸ਼ਾਸਤਰ ਪੜ੍ਹ ਕੇ ਆਪਣੇ ਆਪ ਨੂੰ ਵੱਡੀ ਕੁੱਲ ਦੇ ਸਮਝਦੇ ਨੇ, ਉਹ ਵੀ ਖੁਆਰ ਹੋ ਰਹੇ ਨੇ ਪਰਮੇਸ਼ਰ ਦਾ ਨਾਮ ਜਪਣ ਕਰਕੇ। ਜੇਕਰ ਆਪਾਂ ਇਕੱਲਾ ਪੜ੍ਹ ਲੈਂਦੇ ਹਾਂ ਸਿਮਰਤੀਆਂ ਪਾਠ, ਤੇ ਸਾਹਿਬ ਕਹਿੰਦੇ ਪਰਮੇਸ਼ਰ ਦਾ ਸਿਮਰਨ ਨਹੀਂ ਕਰਦੇ, ਉਹਨੂੰ ਯਾਦ ਨਹੀਂ ਕਰਦੇ, ਤੇ ਜੀਵ ਜਿਹੜਾ ਆ ਵਾਰ-ਵਾਰ ਖੁਆਰ ਹੁੰਦਾ ਹੈ। ਖੁਆਰ ਕਿੱਥੇ ਹੁੰਦਾ ਹੈ? ਜੂਨਾਂ ਦੇ ਵਿੱਚ। ਇੱਕ ਚੋਂ ਕੱਢਿਆ ਜਾਂਦਾ, ਦੂਜੀ ਵਿੱਚ ਪਾਇਆ ਜਾਂਦਾ, ਦੂਜੀ ਚੋਂ ਕੱਢਿਆ ਜਾਂਦਾ, ਤੀਜੀ ਵਿੱਚ ਪਾਇਆ ਜਾਂਦਾ। ਫਿਰ ਇਹ ਖੁਆਰ ਹੀ ਹੁੰਦਾ ਰਹਿੰਦਾ ਆ। 84 ਲੱਖ ਦਾ ਗੇੜਾ ਭੋਗਣਾ ਪੈਂਦਾ, ਫਿਰ ਜਾ ਕੇ ਮਾਨਸ ਜਾਮੇ ਦੀ ਪ੍ਰਾਪਤੀ ਹੁੰਦੀ ਹੈ। ਜਿਨ੍ਹਾਂ ਨੇ ਇਹ ਭਗਤੀ ਕੀਤੀ, ਇਹ ਬੰਦਗੀ ਕੀਤੀ, ਤਪ ਕੀਤਾ, ਜਿਸ ਤਰ੍ਹਾਂ ਆਪਾਂ ਜਿਸ ਸਥਾਨ ਤੇ ਬੈਠੇ ਹਾਂ, ਭਾਈ ਲਾਲੂ ਜੀ ਬ੍ਰਹਮ ਗਿਆਨੀ, ਉਹਨਾਂ ਨੇ ਤਪ ਕੀਤਾ, ਬੰਦਗੀ ਕੀਤੀ, ਸਾਧਨਾ ਕੀਤੀ। ਤੇ ਇਸੇ ਤਰ੍ਹਾਂ ਜਿਨ੍ਹਾਂ ਨੇ ਵੀ ਪਰਮੇਸ਼ਰ ਦਾ ਨਾਮ ਜਪਿਆ ਨਾ, ਸਿਮਰਨ ਕੀਤਾ ਹੈ, ਉਹ ਜੀਵ ਮੁਕਤ ਹੋ ਗਏ। ਤੇ ਉਹਨਾਂ ਨੇ ਲਿਖ ਦਿੱਤਾ ਆ ਗੁਰਬਾਣੀ ਦੇ ਵਿੱਚ, ਕਹਿੰਦੇ ਕਿ ਇਹ ਜਿਹੜੀਆਂ 84 ਲੱਖ ਜੂਨਾਂ ਨਾ, ਇਹ ਜਿਹੜਾ ਜੀਵ ਇਹਨਾਂ ਵਿੱਚ ਹੀ ਖੁਆਰ ਹੁੰਦਾ ਹੈ, ਜੰਮਦਾ ਰਹਿੰਦਾ ਹੈ, ਮਰਦਾ ਰਹਿੰਦਾ ਹੈ, ਆਉਂਦਾ ਜਾਂਦਾ ਰਹਿੰਦਾ ਹੈ। ਇਹ 84 ਲੱਖ ਦਾ ਗੇੜਾ ਖੁੱਲ੍ਹਾ ਹੈ। ਹਰ ਕੇ ਨਾਮ ਬਿਨ ਕਿਨ ਗਤ ਪਾਈ, ਕਹਿ ਉਪਦੇਸ਼ ਕਬੀਰਾ। ਕਬੀਰ ਸਾਹਿਬ ਕਹਿ ਰਹੇ ਨੇ ਕਿ ਹਰੀ ਦੇ ਨਾਮ ਤੋਂ ਬਿਨਾਂ, ਪਰਮਾਤਮਾ ਦੇ ਨਾਮ ਤੋਂ ਬਿਨਾਂ ਕਿਸੇ ਜੀਵ ਨੂੰ ਇਹ ਸੂਝ ਨਹੀਂ ਪੈਂਦੀ। ਇਸ ਕਰਕੇ ਜਿਹੜੇ ਜੀਵ